ਭਾਈ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਕਥਿਤ ਸਾਥੀ ਦੇ ਵੱਲੋਂ ਪਟੀਸ਼ਨ ਦਾਇਰ ਕਰਕੇ ਆਪਣੇ ਤੇ ਲੱਗੀ nsa ਨੂੰ ਗਲਤ ਠਹਿਰਾਇਆ ਗਿਆ। ਦਰਅਸਲ ਕਥਿਤ ਸਾਥੀ ਤਾਂ ਕਿਹਾ ਜਾ ਰਿਹਾ ਕਿਉਂਕਿ ਜਦੋਂ ਵੀ ਕੋਈ nsa ਲੱਗਾ ਵਿਅਕਤੀ ਆਪਣੀ ਪਟੀਸ਼ਨ ਦਾਇਰ ਕਰਦਾ ਹੈ, ਉਦੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਔਰ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਆਪਣਾ ਕੋਈ ਲਿੰਕ ਜਿਹੜਾ ਉਹ ਨਾ ਹੋਣ ਦੀ ਦਲੀਲ ਦਿੰਦਾ ਹੈ। ਇਸ ਵਾਰ ਵੀ ਐਵੇਂ ਹੀ ਹੋਇਆ। ਗੁਰਿੰਦਰਪਾਲ ਸਿੰਘ ਔਜਲਾ ਨਾਂ ਦਾ ਵਿਅਕਤੀ, ਜਿਹਦੇ ਉੱਤੇ nsa ਲੱਗੀ ਹੋਈ ਹੈ, ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥੀ ਦੱਸਿਆ ਜਾਂਦਾ ਸੀ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੀ, ਉਹਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ ਔਰ ਪਟੀਸ਼ਨ ਦੇ ਵਿੱਚ ਸਾਫ਼ ਲਿਖ ਦਿੱਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦਾ ਕੋਈ ਲਿੰਕ ਨਹੀਂ ਹੈ ਔਰ ਨਾਲ ਦੀ ਨਾਲ ਹੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਉਹਨਾਂ ਦਾ ਕੋਈ ਲਿੰਕ ਨਹੀਂ ਹੈ। ਇਸ ਤੋਂ ਪਹਿਲਾਂ ਦਲਜੀਤ ਕਲਸੀ ਵੱਲੋਂ ਵੀ ਇਹੀ ਦਲੀਲ ਦਿੱਤੀ ਗਈ ਸੀ ਆਪਣੀ ਪਟੀਸ਼ਨ ਦੇ ਵਿੱਚ ਔਰ ਹੁਣ ਗੁਰਿੰਦਰਪਾਲ ਸਿੰਘ ਔਜਲਾ। ਔਰ ਇਹ ਵੀ ਦੱਸ ਦਿੰਦੇ ਆ ਕਿ ਇਹ ਜਿਹੜੀ ਪੈਰਵੀ ਹੈ, ਇਹ ਸੀਨੀਅਰ ਵਕੀਲ ਜਿਹੜੇ ਸਿਮਰਨਜੀਤ ਸਿੰਘ ਉਹ ਕਰਦੇ ਪਏ ਨੇ ਔਰ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੁਝ ਤੱਥ ਵੀ ਸਾਂਝੇ ਕੀਤੇ ਗਏ ਨੇ। ਉਹਨਾਂ ਨੇ ਆ ਵੀ ਦੱਸਿਆ ਹੈ ਕਿ ਪਪਲਪ੍ਰੀਤ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਐਨ ਕਰੀਬੀ ਦੱਸੇ ਜਾਂਦੇ ਨੇ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਫਰਾਰ ਹੁੰਦੇ ਨੇ ਤੇ ਉਸ ਵੇਲੇ ਕਿਹਾ ਜਾ ਰਿਹਾ ਸੀ ਕਿ ਪੱਪਲਪ੍ਰੀਤ ਉਹਨਾਂ ਦੇ ਨਾਲ ਸੀ। ਇੱਥੋਂ ਤੱਕ ਤਸਵੀਰਾਂ ਇਕੱਠਿਆਂ ਦੀਆਂ ਸਾਂਝੀਆਂ ਆਈਆਂ ਵੱਖ-ਵੱਖ ਥਾਵਾਂ ਤੋਂ, ਪਰ ਇਸ ਦੇ ਬਾਵਜੂਦ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੱਪਲਪ੍ਰੀਤ ਨੇ ਵੀ ਪੈਰ ਪਿਛਾਂਹ ਖਿੱਚ ਲਏ ਨੇ। ਪੱਪਲਪ੍ਰੀਤ ਨੇ ਵੀ ਆਹੀ ਕਿਹਾ ਕਿ ਮੈਂ ਤਾਂ ਫ੍ਰੀਲੈਂਸਿੰਗ ਕਰ ਰਿਹਾ ਸੀ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਹੌਲੀ ਹੌਲੀ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਇਕੱਲੇ ਪੈਂਦੇ ਜਾ ਰਹੇ ਨੇ। ਇਸ ਬਾਰੇ ਸੀਨੀਅਰ ਵਕੀਲ ਨੇ ਦਲੀਲਾਂ ਦਿੱਤੀਆਂ ਨੇ, ਪਟੀਸ਼ਨ ਦੇ ਵਿੱਚ ਕੀ ਲਿਖਿਆ, ਆਓ ਤੁਹਾਨੂੰ ਵਕੀਲ ਦੇ ਮੂੰਹੋਂ ਸੁਣਾਉਂਦੇ ਹਾਂ।
ਕਈ ਗਰਾਊਂਡਸ ਨੇ ਜਿਹੜੀਆਂ ਮੇਨ ਗਰਾਊਂਡ ਹੈਗੀ ਹੈ ਸਾਡੇ ਖਿਲਾਫ in the entire detention grounds ਇੱਕ ਹੀ ਚੀਜ਼ ਹੈਗੀ ਹੈ ਕਿ ਇੱਕ ਐਨੈਕਸ਼ਨ ਨੰਬਰ ਪੀ ਤੇਈ ਹੈ, ਜਿਹਦੇ ਵਿੱਚ ਜਦੋਂ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੁੰਦਾ ਕੈਨੇਡਾ 'ਚ ਤੇ ਡਿਬਰੂਗੜ੍ਹ ਜੇਲ੍ਹ 'ਚੋਂ ਇੱਕ ਚਿੱਠੀ ਆਉਂਦੀ ਹੈ ਉਹਦੀ ਨਿਖੇਧੀ ਕਰਨ ਲਈ ਉਹਦੇ ਹੱਕ ਵਿੱਚ, ਉਹਦੇ ਵਿੱਚ ਦਸ ਬੰਦਿਆਂ ਦੇ ਸਿਗਨੇਚਰਸ ਨੇ, ਜਿਸ 'ਚ ਗੌਰਵ ਔਜਲੇ ਦੇ ਵੀ ਸਿਗਨੇਚਰ ਹੈਗੇ ਨੇ। ਅਸੀਂ ਕੋਰਟ ਨੂੰ ਦੱਸਿਆ ਕਿ ਸਿਗਨੇਚਰ ਫੋਰਜਡ ਹੈਗੇ ਨੇ, ਅਸੀਂ ਕਿਸੇ ਇਸ ਚਿੱਠੀ ਨੂੰ ਸਾਈਨ ਨਹੀਂ ਕੀਤਾ ਹੈਗਾ। ਸੋ ਡੀਐਮ ਜਦੋਂ nsa ਕਹਿੰਦੀ ਹੈ ਕਿ ਸਬਜੈਕਟਿਵ ਸੈਟੀਸਫੈਕਸ਼ਨ ਮੈਂਡੇਟਰੀ ਹੈਗੀ ਹੈ। ਸੈਕਿੰਡ ਵਨ, ਅਸੀਂ ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਕ representation home secretary, D G P, chief secretary ਨੂੰ ਲਿਖ ਦਿੱਤਾ ਸੀ ਕਿ ਸਾਡੀ ਜੇਲ੍ਹ ਟ੍ਰਾਂਸਫਰ ਕੀਤੀ ਜਾਏ। ਆਲ ਗਰਾਊਂਡਸ ਜਿਹੜੀਆਂ ਨੇ ਜਨਵਰੀ ਤੋਂ ਬਾਅਦ ਦੀਆਂ ਹੈਗੀਆਂ ਨੇ। ਥਰਡ ਵਨ, ਅਸੀਂ ਕਿਹਾ ਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ N S A rarest to rarest cases ਹੋਣੀ ਚਾਹੀਦੀ ਹੈ। ਗੁਰੂ ਔਜਲਾ ਵਾਰਿਸ ਪੰਜਾਬ ਦਾ ਮੈਂਬਰ ਨਹੀਂ ਹੈਗਾ ਜੀ, ਮਤਲਬ ਅਸੀਂ ਤਾਂ ਬਹੁਤ ਕਲੀਅਰ ਹੈ ਸਾਡੇ, ਨਾ ਹੀ ਅਸੀਂ ਉਹਨਾਂ ਨੂੰ ਦੱਸਿਆ ਕਿ ਕਿਸੇ ਇਨਸੀਡੈਂਟ 'ਚ ਇਨਵੋਲਵ ਹੈਗੇ ਆ। ਜਿੰਨੀਆਂ ਪਹਿਲੀਆਂ detention Union of India, Punjab government.
notice ਕਿਹਨੂੰ ਕਿਹਨੂੰ ਹੋ ਗਿਆ? ਕਿ ਸਾਰੇ ਕੇਸਾਂ ਨਾਲ ਸੁਣਵਾਈ ਹੋਏਗੀ ਤਿੰਨ ਅਕਤੂਬਰ?
ਹਾਂ, ਤਿੰਨ ਅਕਤੂਬਰ ਲਈ ਆਲ ਕਲੱਬ ਕਰ ਦਿੱਤੇ ਨੇ ਜੀ।